ਹੋਇਆ ਜੀ ਪੰਡਤ ਅਰੂ ਰਾਮ, ਤੇ ਪੰਡਤ ਅਰੂ ਰਾਮ ਦਾ ਪੁੱਤਰ ਹੋਇਆ ਜੀ ਪੰਡਤ ਕਿਰਪਾ ਰਾਮ, ਜਿਹੜਾ ਕਸ਼ਮੀਰ ਤੋਂ ਫਿਰ ਅਨੰਦਪੁਰ ਸਾਹਿਬ ਧਰਤੀ ਤੇ ਗੁਰੂ ਤੇਗ ਬਹਾਦਰ ਦੀ ਸ਼ਰਨ ਵਿੱਚ ਪਹੁੰਚਿਆ ਸੀ। ਹੁਣ ਇੱਥੇ ਪੰਡਤ ਕਿਰਪਾ ਰਾਮ ਨੇ ਦੋਵੇਂ ਹੱਥ ਜੋੜ ਲਏ, ਬੇਨਤੀ ਕਰਨ ਲੱਗਾ, ਹੱਥ ਜੋੜ ਕਹਿਓ ਕਿਰਪਾ ਰਾਮ, ਦੱਤ ਬ੍ਰਾਹਮਣ ਮਟਨ ਗ੍ਰਾਮ। ਇਹ ਬੇਨਤੀ ਪਿਆ ਕਰਦਿਆ, ਸਤਿਗੁਰੂ ਮੈਂ ਮਟਨ ਤੋਂ ਆਇਆ, ਮੈਂ ਬ੍ਰਹਮ ਦੱਤ ਦੀ ਕੁੱਲ ਵਿੱਚੋਂ ਹਾਂ, ਜਿਹਦੇ ਉੱਪਰ ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ ਸੀ। ਸਤਸੰਗੀਓ, ਇਹ ਬੇਨਤੀ ਪਿਆ ਕਰਦਾ, ਸਤਿਗੁਰੂ ਕਿਰਪਾ ਕਰੋ, ਸਾਡੀ ਬਾਂਹ ਫੜੋ। ਮਹਾਰਾਜ ਜੀ ਕਿਰਪਾ ਕਰੋ, ਸਾਡੀ ਬਾਂਹ ਫੜੋ। ਤੁਹਾਡੇ ਪਿਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਅਣਖਾਂ ਦੀ ਖਾਤਰ ਜੂਝਦੇ ਰਹੇ ਨੇ। ਮਹਾਰਾਜ ਕਿਰਪਾ ਕਰੋ, ਅੱਜ ਸਾਡੀ ਅਣਖ ਰੁਲਦੀ ਪਈ ਹੈ, ਕਿਰਪਾ ਕਰੋ। ਪਿਤਾ ਜੀ ਕਿਰਪਾ ਕਰੋ। ਦੁਖੀਏ ਬ੍ਰਾਹਮਣ ਚੱਲ ਕੇ ਆਏ ਪੁਰੀ ਆਨੰਦ, ਬਾਂਹ ਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ। ਪਿਤਾ ਜੀ ਸਾਡੀ ਬਾਂਹ ਫੜੋ। ਇੰਨੇ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਮਰ ਲਗਭਗ 9 ਸਾਲ ਦੀ ਹੈ, ਬਾਹਰੋਂ ਆ ਕੇ ਪਿਤਾ ਦੀ ਗੋਦ ਵਿੱਚ ਬੈਠ ਗਏ। ਨਾਮ ਅਜੇ ਗੋਬਿੰਦ ਰਾਏ ਹੈ। ਪਿਤਾ ਜੀ ਇਹ ਕੌਣ ਲੋਕ ਨੇ? ਅੱਖਾਂ 'ਚ ਅੱਥਰੂ ਨੇ, ਕੌਣ ਨੇ? ਪੁੱਤਰ ਇਹ ਕਸ਼ਮੀਰ ਤੋਂ ਆਏ ਨੇ, ਪੰਡਤ ਬ੍ਰਾਹਮਣ ਲੋਕ ਨੇ, ਇਹਨਾਂ ਦਾ ਧਰਮ ਖਤਰੇ 'ਚ ਹੈ, ਇਹਨਾਂ ਦਾ ਜਨੇਊ ਖਤਰੇ 'ਚ ਹੈ। ਪਿਤਾ ਜੀ ਫਿਰ ਇਹਨਾਂ ਦੀ ਬਾਂਹ ਫੜੋ। ਪੁੱਤਰ ਕੋਈ ਮਹਾਤਮਾ ਕੋਈ ਪੂਰਾ ਹੋਵੇ, ਉਹ ਆਪਣਾ ਬਲੀਦਾਨ ਦੇਵੇ ਤਾਂ ਫਿਰ ਇਹਨਾਂ ਦਾ ਧਰਮ ਬਚ ਸਕਦਾ ਹੈ। ਪਿਤਾ ਜੀ ਤੁਹਾਡੇ ਤੋਂ ਵੱਡਾ ਕੋਈ ਹੋਰ ਮਹਾਤਮਾ ਕੌਣ ਹੋ ਸਕਦਾ ਹੈ? ਤੁਸੀਂ ਬਾਂਹ ਫੜੋ ਇਹਨਾਂ ਦੀ, ਇਹ ਦੁਖੀਏ ਨੇ, ਰੋ ਰਹੇ ਨੇ। ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਆਪਣੇ ਸੁਪੁੱਤਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਨਾਮ ਅਜੇ ਗੋਬਿੰਦ ਰਾਏ ਹੈ, ਕਹਿੰਦੇ ਪੁੱਤਰ ਜੇ ਮੈਂ ਸ਼ਹੀਦੀ ਦੇ ਦਿੱਤੀ ਤੇਰੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਏਗਾ। ਅੱਗੋਂ ਜਵਾਬ ਸੁਣਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਮੈਂ ਕਈ ਵਾਰ ਸੋਚਦਾ ਜੇ ਗੁਰੂ ਨਾਨਕ ਪਾਤਸ਼ਾਹ ਦੀ ਉਮਰ ਲਗਭਗ 9 ਸਾਲ ਹੈ, ਪੰਡਤ ਜਨੇਊ ਪਾਉਣ ਆਇਆ ਹੈ, ਮਹਾਰਾਜ ਜਨੇਊ ਪਾਇਆ ਨਹੀਂ। ਇੱਧਰ ਲਗਭਗ ਉਮਰ ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ 9 ਸਾਲ ਹੈ। ਕਹਿੰਦੇ ਪਿਤਾ ਜੀ ਇਹਨਾਂ ਦੇ ਜਨੇਊ ਦੀ ਰੱਖਿਆ ਕਰੋ, ਤੁਸੀਂ ਇਹਨਾਂ ਦੀ ਬਾਂਹ ਫੜੋ। ਵੇਖੋ ਸਤਸੰਗੀਓ, ਇੱਧਰ ਜਨੇਊ ਪਾਇਆ ਨਹੀਂ ਗੁਰੂ ਨਾਨਕ ਪਾਤਸ਼ਾਹ ਜੀ ਨੇ। ਹੁਣ ਜੇ ਜ਼ਬਰਦਸਤੀ ਔਰੰਗਜ਼ੇਬ ਜਨੇਊ ਲਾਹੁੰਦਾ ਪਿਆ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਪਿਤਾ ਜੀ ਰੱਖਿਆ ਕਰੋ ਜੀ।
ਸਤਸੰਗੀਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਪਿਤਾ ਜੀ, ਜੇ ਹਿੰਦੁਸਤਾਨ ਦੇ ਲੱਖਾਂ ਬੱਚੇ ਅਨਾਥ ਹੋਣ ਤੋਂ ਬਚ ਜਾਣ, ਜੇ ਮੇਰੇ ਸਿਰ ਤੋਂ ਪਿਤਾ ਦਾ ਸਾਇਆ ਉੱਡਦਾ ਨਾ, ਇਹ ਸੌਦਾ ਮੈਨੂੰ ਮਹਿੰਗਾ ਨਹੀਂ, ਕਿਰਪਾ ਕਰੋ ਇਹਨਾਂ ਦੀ ਬਾਂਹ ਫੜੋ। ਉਦੋਂ ਫਿਰ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗਲ ਦੇ ਨਾਲ ਲਾਉਂਦੇ ਨੇ। ਪਤਾ ਕੀ ਕਹਿੰਦੇ ਪੰਡਤਾਂ ਨੂੰ? ਕਹਿੰਦੇ, ਪੰਡਤ ਕਿਰਪਾ ਰਾਮ ਜੀ, ਜਾਓ ਜਾ ਕੇ ਕਸ਼ਮੀਰ ਦੇ ਗਵਰਨਰ ਨੂੰ ਕਹਿ ਦਿਓ, ਸਾਡੇ ਆਗੂ ਗੁਰੂ ਤੇਗ ਬਹਾਦਰ ਜੀ ਨੇ, ਜੇ ਉਹ ਮੁਸਲਮਾਨ ਬਣ ਜਾਣਗੇ, ਇਸਲਾਮ ਵਿੱਚ ਆ ਜਾਣਗੇ, ਅਸੀਂ ਸਾਰੇ ਇਸਲਾਮ ਕਬੂਲ ਕਰ ਲਵਾਂਗੇ। ਪ੍ਰਥਮ ਗੁਰੂ ਕਰੋ ਮੁਸਲਮਾਨ, ਮਗਰ ਹੋਵੇਗਾ ਸਗਲ ਜਹਾਨ। ਕਹਿੰਦੇ ਪਹਿਲਾਂ ਗੁਰੂ ਨੂੰ ਮੁਸਲਮਾਨ ਕਰ ਲਵੋ, ਉਸ ਤੋਂ ਬਾਅਦ ਅਸੀਂ ਸਾਰੇ ਮੁਸਲਮਾਨ ਬਣ ਜਾਵਾਂਗੇ। ਇਧਰੋਂ ਗੁਰੂ ਤੇਗ ਬਹਾਦਰ ਜੀ ਆਖਣ ਲੱਗੇ, ਜੋ ਭੱਟ ਚਾਂਦ ਜੀ, ਸਤਸੰਗੀਓ ਇੱਥੇ ਬੜਾ ਸੁੰਦਰ ਦੋਹਰਾ ਗੁੰਦਦੇ ਨੇ, ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਏ, ਮਨ ਲੋਚੇ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਏ, ਬਾਹਾਂ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਹਾਂ ਨਾ ਛੋੜੀਏ। ਤੇਗ ਬਹਾਦਰ ਬੋਲਿਆ, ਧਰ ਪਾਈਏ ਧਰਮ ਨਾ ਛੋੜੀਏ। ਸਤਸੰਗੀਓ, ਦਾਸ ਗੱਲ ਛੋਟੀ ਕਰੇ, ਸਮਾਪਤੀ ਵੱਲ ਆਵੇ। ਇਹ ਪੰਡਤ ਸਾਰੇ ਹੀ ਕਸ਼ਮੀਰ ਪਹੁੰਚੇ, ਜਾ ਕੇ ਉੱਥੋਂ ਦੇ ਗਵਰਨਰ ਨੂੰ ਆਖਿਆ ਸਾਡੇ ਆਗੂ ਗੁਰੂ ਤੇਗ ਬਹਾਦਰ ਜੀ ਨੇ। ਇਧਰੋਂ ਫਿਰ ਗੁਰੂ ਤੇਗ ਬਹਾਦਰ ਦਿੱਲੀ ਵੱਲ ਚਾਲੇ ਪਾਏ, ਰਸਤੇ 'ਚ ਸਤਿਗੁਰੂ ਨੂੰ ਗ੍ਰਿਫਤਾਰ ਕੀਤਾ ਗਿਆ ਜੀ। ਕਈ ਤਰ੍ਹਾਂ ਦੇ ਤਸੀਹੇ ਦਿੱਤੇ ਗਏ ਸਤਿਗੁਰੂ ਜੀ ਨੂੰ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਤਨਾ ਗੁਰਸਿੱਖਾਂ ਨੂੰ ਵੀ ਕਈ ਤਰ੍ਹਾਂ ਤਸੀਹੇ ਦਿੱਤੇ ਗਏ। ਤਿੰਨ ਸ਼ਰਤਾਂ ਕਾਜੀ ਨੇ ਅੱਗੇ ਰੱਖੀਆਂ ਜੀ। ਕਹਿੰਦੇ ਜੀ, ਜਾਂ ਤੇ ਕਲਾਮ ਇਹ ਕਲਮਾ ਪੜ੍ਹ ਲਓ, ਤਿੰਨ ਕੱਕੇ, ਜਾਂ ਕਰਾਮਤ ਵਿਖਾ ਦਿਓ ਤੇ ਜਾਂ ਕਤਲ ਹੋਣ ਲਈ ਤਿਆਰ ਹੋ ਜਾਓ। ਤੁਹਾਡੇ ਸਿੱਖਾਂ ਨੂੰ ਵੀ ਅਸੀਂ ਇਹੋ ਕਹਿੰਦੇ ਆ, ਇਹ ਵੀ ਇਸਲਾਮ ਕਬੂਲ ਕਰ ਲੈਣ। ਸਤਿਗੁਰ ਦੀਆਂ ਅੱਖਾਂ ਦੇ ਸਾਹਮਣੇ ਹੀ ਤਿੰਨੇ ਹੀ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਜੀ, ਤਸੀਹੇ ਦੇ ਦੇ ਕੇ। ਫਿਰ ਕਾਜੀ ਗੁਰੂ ਤੇਗ ਬਹਾਦਰ ਜੀ ਦੇ ਕੋਲ ਆਇਆ। ਗੁਰੂ ਤੇਗ ਬਹਾਦਰ ਜੀ, ਅਜੇ ਵੀ ਸਮਾਂ ਹੈ, ਜਾਂ ਇਹ ਕਲਮਾ ਇਹ ਕਲਾਮ ਪੜ੍ਹ ਲਓ, ਜਾਂ ਕਰਾਮਾਤ ਵਿਖਾ ਦਿਓ, ਜਾਂ ਕਤਲ ਹੋਣ ਲਈ ਤਿਆਰ ਹੋ ਜਾਓ। ਨਾਲੇ ਕਹਿੰਦੇ ਤੁਹਾਨੂੰ ਡਰ ਨਹੀਂ ਲੱਗਦਾ? ਮਾੜੇ ਕਹਿੰਦੇ ਡਰ ਕਿਹੋ ਜਿਹਾ? ਪੈ ਕਾਹੂ ਕੋ ਦੇਤ ਨਹਿ, ਨਹਿ ਪੈ ਮਾਨਤ ਆਨ। ਕਹਿੰਦੇ ਉਹ ਕਾਜੀ, ਨਾ ਅਸੀਂ ਕਿਸੇ ਨੂੰ ਡਰਾਉਂਦੇ ਹਾਂ, ਨਾ ਕਿਸੇ ਕੋਲੋਂ ਡਰਦੇ ਹਾਂ।
ਕਾਜੀ, ਜੇ ਤੇਰਾ ਪਹਿਲਾ ਕੱਕਾ ਮੈਂ ਮੰਨਾਂ, ਪਹਿਲੀ ਸ਼ਰਤ ਮੰਨਾਂ, ਕਲਮਾ ਇਹ ਕਲਾਮ ਪੜ੍ਹਦਾ ਹਾਂ ਤਾਂ ਮੇਰੇ ਪੰਥ ਦੀ ਸਰੀਰਕ ਮੌਤ ਹੁੰਦੀ ਹੈ। ਜੇ ਦੂਜਾ ਕੱਕਾ ਮੰਨਦਾ ਹਾਂ, ਕਰਾਮਤ ਵਿਖਾਵਾਂ, ਤਾਂ ਮੇਰੇ ਪੰਥ ਦੀ ਆਤਮਿਕ ਮੌਤ ਹੁੰਦੀ ਹੈ। ਹੇ ਕਾਜੀ, ਜੇ ਤੇਰਾ ਤੀਜਾ ਕੱਕਾ ਮੈਂ ਪ੍ਰਵਾਨ ਕਰਦਾ ਵਾਂ, ਇਹ ਤੇਰੇ ਲਈ ਕਤਲ ਹੈ, ਪਰ ਮੇਰੀ ਉਮਤ ਲਈ ਸ਼ਹਾਦਤ ਹੈ, ਜਿਸ ਸ਼ਹਾਦਤ ਦੇ ਨਾਲ ਮੇਰੀ ਉਮਤ ਦੇ ਸਰੀਰ ਅਤੇ ਰੂਹ ਨੂੰ ਬਲ ਮਿਲੇਗਾ। ਇਸ ਲਈ ਮੈਂ ਤੇਰਾ ਤੀਸਰਾ ਕੱਕਾ ਪ੍ਰਵਾਨ ਕਰਦਾ ਕਾਜੀ। ਇੱਥੇ ਫਿਰ ਜਲਾਦ ਨੂੰ ਬੁਲਾਇਆ ਗਿਆ। ਹੁਣ ਤੇਗ ਤਿੱਖੀ ਕਰਦਾ ਹੈ ਜਲਾਦ। ਇੱਥੇ ਵੀ ਗੌਚਾ ਜੀ ਲਿਖਦੇ ਨੇ, ਬੜੇ ਵੱਡੇ ਸ਼ਾਇਰ ਹੋਏ ਨੇ ਗੌਚਾ ਜੀ। ਉਹ ਕੀ ਲਿਖਦੇ? ਗੁਰੂ ਤੇਗ ਬਹਾਦਰ ਨੂੰ ਸ਼ਹੀਦ ਕਰਨ ਲੱਗੇ, ਜਲਾਦ ਆਪਣੀ ਤੇਗ ਤਿੱਖੀ ਕਰਦਾ ਹੈ। ਇੱਧਰ ਗੁਰੂ ਤੇਗ ਬਹਾਦਰ ਪਿਤਾ ਜੀ ਕੀ ਕਹਿੰਦੇ? ਕਹਿੰਦੇ ਮੈਂ ਹਾਂ ਤੇਗ, ਤੇ ਫੜ ਲਾ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ। ਮੇਰੇ ਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਸ਼ਾਮ ਆਣੀ, ਵੇਖ ਪਿਤਾ ਦੀਆਂ ਪੈਣੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਹੁਣ ਵੀ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਊਗੀ ਤੇਰੀਆਂ ਖੋਹ ਤੇਗਾਂ। ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਊਗੀ ਤੇਰੀਆਂ ਖੋਹ ਤੇਗਾਂ। ਗੁਰੂ ਤੇਗ ਬਹਾਦਰ ਪਿਤਾ ਜੀ ਨੂੰ ਵੀ ਇੱਥੇ ਚਾਂਦਨੀ ਚੌਕ 'ਚ ਸ਼ਹੀਦ ਕੀਤਾ ਗਿਆ। ਸਾਧ ਸੰਗੀਓ ਵੇਖ ਲਓ, ਕੋਈ ਰਹਿਬਰ ਕੋਈ ਪੈਗੰਬਰ ਇਹੋ ਜਿਹਾ ਨਹੀਂ ਹੋਵੇਗਾ ਜਿਹਦੇ ਧੜ ਦਾ ਸੰਸਕਾਰ ਵੱਖਰਾ ਤੇ ਸੀਸ ਦਾ ਸੰਸਕਾਰ ਵੱਖਰਾ ਹੋਵੇ। ਇਹ ਗੁਰੂ ਤੇਗ ਬਹਾਦਰ ਪਿਤਾ ਜੀ ਦਾ ਧਰਮ ਸਾਰੇ ਸਤਿਕਾਰਯੋਗ ਨੇ, ਚੰਗੇ ਨੇ ਗੁਰਮੁਖੋ, ਪਰ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਤੁਹਾਡੇ ਤੋਂ ਅਸ਼ਕੇ ਜਾਈਏ, ਤੁਹਾਡੇ ਤੋਂ ਬਲਿਹਾਰੇ ਜਾਈਏ। ਮੈਂ ਅੱਗੇ ਵੀ ਤੁਹਾਨੂੰ ਬੇਨਤੀ ਕਰਦਾ ਹੁੰਦਾ ਨਾ, ਕੋਈ ਪੈਗੰਬਰ ਤੁਰੇ ਜਾ ਰਹੇ ਸਨ, ਪਿੱਛੋਂ ਮਾਈ ਇੱਕ ਆਵਾਜ਼ ਮਾਰਦੀ ਹੈ, ਇੱਕ ਬੀਬੀ ਆਵਾਜ਼ ਮਾਰਦੀ ਹੈ, ਪੁੱਤਰ ਰੁਕ ਜਾ। ਜਦੋਂ ਖਲੋਤੇ ਉਹ ਪੈਗੰਬਰ, ਉਹ ਰਹਿਬਰ ਖਲੋਤੇ ਕੀ ਵੇਖਦੇ ਨੇ, ਇੱਕ ਬਜ਼ੁਰਗ ਮਾਤਾ ਆਵਾਜ਼ ਪਈ ਮਾਰਦੀ ਹੈ। ਦੱਸੋ, ਕਹਿੰਦੀ ਪੁੱਤਰ ਰੁਕ ਜਾ, ਵੀ ਤੂੰ ਕੌਣ ਆ? ਮੈਂ ਦੁਖਿਆਰੀ ਔਰਤ ਹਾਂ। ਮਾਈ ਤੂੰ ਕੌਣ ਆ? ਮੈਂ ਦੁਖਿਆਰੀ ਔਰਤ ਹਾਂ। ਪੁੱਤਰ ਮੇਰਾ ਦੁੱਖ ਦੂਰ ਕਰ। ਮਾਈ ਤੂੰ ਕੌਣ ਆ? ਮੈਂ ਦੁਖਿਆਰੀ ਔਰਤ ਹਾਂ ਪੁੱਤਰ। ਮਾਈ ਮੇਰੇ ਕਹਿਣ ਦਾ ਮਤਲਬ ਤੇਰਾ ਧਰਮ ਕਿਹੜਾ ਹੈ? ਉਹਨੇ ਆਪਣਾ ਧਰਮ ਦੱਸਿਆ। ਉਸ ਵੇਲੇ ਉਹ ਪੈਗੰਬਰ ਨੇ ਦੋਵੇਂ ਹੱਥ ਜੋੜ ਲਏ, ਮਾਈ ਮੈਨੂੰ ਮਾਫ ਕਰੀ, ਮੈਂ ਤੇਰਾ ਦੁੱਖ ਦੂਰ ਨਹੀਂ ਕਰ ਸਕਦਾ। ਵੀ ਕਿਉਂ? ਤੇਰਾ ਧਰਮ ਹੋਰ ਹੈ ਤੇ ਮੇਰਾ ਧਰਮ ਹੋਰ ਹੈ। ਇੱਧਰ ਗੁਰੂ ਤੇਗ ਬਹਾਦਰ ਪਿਤਾ ਜੀ ਬਾਹਾਂ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਂਹ ਨਾ ਛੋੜੀਏ।